ਨੇ ਸ਼੍ਰੀ ਅਕਾਲ ਤਖਤ ਦੀਵਾਨ ਲੱਗਾ ਹੋਇਆ ਸੀ, ਭਾਈ ਕਪੂਰ ਸਿੰਘ ਸੇਵਾ ਕਰ ਰਹੇ ਸਨ ਤੇ ਉਹ ਕਪੂਰ ਸਿੰਘ ਜੀ ਚੜ੍ਹਦੀ ਕਲਾ ਦਾ ਜਵਾਨ ਸੀ, ਪੱਚੀ ਕੁ ਸਾਲ ਦੀ ਉਮਰ ਸੀ ਉਦੋਂ, ਗਰਮੀਆਂ ਦਾ ਮੌਸਮ ਸੀ, ਦੀਵਾਨ ਦੇ ਵਿੱਚ ਦੌੜ ਦੌੜ ਕੇ ਸਿੰਘਾਂ ਨੂੰ ਪੱਖਾ ਝੱਲ ਰਹੇ ਸੀ। ਪਾਕਿਸਤਾਨ ਦੀ ਧਰਤੀ ਦੇ ਜੰਮਪਲ ਸਨ ਨਵਾਬ ਕਪੂਰ ਸਿੰਘ। ਚੌਧਰੀ ਦਲੀਪ ਸਿੰਘ ਦੇ ਘਰ ਸੋਲਾਂ ਸੌ ਸਤਾਨਵੇਂ ਈਸਵੀ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ ਤੇ ਇਹਨਾਂ ਨੇ ਬੜੀਆਂ ਮਾਰਾਂ ਮਾਰੀਆਂ, ਬਹੁਤ ਘਾਲਣਾ ਕਮਾਈ ਕੀਤੀ, ਬੜੇ ਬਾਣੀ ਦੇ ਰਸੀਏ, ਨੇਮੀ ਪ੍ਰੇਮੀ, ਸ਼ਰਧਾਵਾਨ ਸਨ ਤੇ ਇਹਨਾਂ ਦੀ ਘਾਲਣਾ ਕਮਾਈ ਨੂੰ ਵੇਖਦਿਆਂ ਹੋਇਆਂ ਖਾਲਸਾ ਪੰਥ ਜਿਹੜਾ ਹੈ ਉਹ ਪ੍ਰਸੰਨ ਹੋਇਆ ਹੈ।
ਉਨ ਝੱਲੀ ਤੇਗ ਥੀ ਸਨਮੁਖ ਕੱਲੈ, ਐਸ ਸਜੀ ਜਨ ਸਸ ਮਿਰਗ ਛੱਲੈ।
ਆਖਿਆ ਕਿਤੇ ਇਕੱਲੇ ਤੁਰੇ ਆਉਂਦਿਆਂ ਤੋਂ ਤੁਰਕਾਂ ਨਾਲ ਟਾਕਰਾ ਹੋ ਗਿਆ। ਭਾਈ ਕਪੂਰ ਸਿੰਘ ਸਨਮੁਖ ਹੋ ਕੇ ਲੜਿਆ ਸੀ, ਭੱਜਿਆ ਨਹੀਂ। ਜ਼ਖਮ ਤੇਗਾਂ ਦਾ ਤਾਈਓ ਲੱਗਿਆ ਸੀ ਮੂੰਹ ਤੇ, ਇਕੱਲੇ ਨੇ ਦੁਸ਼ਮਣਾਂ ਦੀਆਂ ਤੇਗਾਂ ਸਾਹਮਣੇ ਮੂੰਹ ਦੇ ਉੱਤੇ ਝੱਲੀਆਂ ਨੇ। ਆਖਿਆ ਐਸ ਸਜੀ ਜਨ ਸਸ ਮ੍ਰਿਗ ਝੱਲੈ। ਆਖਿਆ ਸਿੰਘ ਬਹੁਤ ਬਹੁਤੇ ਫੱਟ ਖਾਵੇ, ਲੜਾਈ ਬਹੁਤੀ ਲੜੇ, ਉਹ ਸਿੰਘ ਨੂੰ ਨਵਾਬੀ ਮਿਲਦੀ ਸੀ, ਉਸ ਨੂੰ ਸ਼ਾਬਾਸ਼ ਖਾਲਸਾ ਪੰਥ ਦਿੰਦਾ ਸੀ। ਯੋਧਾ ਸਿੰਘ ਹੈ, ਤੁਰਕਾਂ ਨਾਲ ਮੈਦਾਨ ਵਿੱਚ ਲੜਿਆ ਹੈ। ਕਪੂਰ ਸਿੰਘ ਨੂੰ ਲੜਾਈ ਵਿੱਚ ਤਲਵਾਰ ਦਾ ਤਾਜ਼ਾ ਹੀ ਫੱਟ ਲੱਗਾ ਹੋਇਆ ਸੀ ਮੂੰਹ ਦੇ ਉੱਤੇ, ਜ਼ਖਮ ਹਜੇ ਅੱਲਾ ਸੀ। ਜਿਵੇਂ ਚੰਦਰਮਾ ਵਿੱਚ ਮ੍ਰਿਗਸ਼ਾਲਾ ਦਾ ਚਿੰਨ੍ਹ ਹੈ, ਤਿਵੇਂ ਨਵਾਬ ਸਰਦਾਰ ਕਪੂਰ ਸਿੰਘ ਦੇ ਚਿਹਰੇ ਉੱਤੇ ਸ਼ਸਤਰ ਦਾ ਫੱਟ ਲੱਗਾ ਹੈ।
ਜ਼ਖਮ ਕੱਚੋ ਥੋ ਲਗਿਓ ਤਤਕਾਲ, ਕਹੈ ਦੇਖ ਉਸ ਸਿੰਘ ਨਿਹਾਲ।
ਉਸ ਸਮੇਂ ਹੀ ਕਿਤੇ ਇੱਕ ਅੱਧ ਦਿਨ ਦਾ ਜ਼ਖਮ ਲੱਗਾ ਹੋਇਆ ਸੀ, ਅਜੇ ਕੱਚਾ ਹੀ ਸੀ ਜ਼ਖਮ। ਉਸ ਜ਼ਖਮ ਨੂੰ ਦੇਖ ਕੇ ਸਿੰਘ ਕਹਿੰਦੇ, ਸਿੰਘਾ ਨਿਹਾਲ ਹੋ ਗਿਆ ਹੈ ਤੂੰ।
ਉਹੀ ਬਚਨ ਖਾਲਸੇ ਕੋ ਫੁਰਿਓ, ਆਏ ਸਮਾਂ ਸਭ ਸਿੰਘ ਕੇ ਜੁਰਿਓ।
ਉਹੀ ਬਚਨ ਖਾਲਸੇ ਪੰਥ ਨੂੰ ਫੁਰ ਆਇਆ। ਜਦੋਂ ਕਿਸੇ ਸਿੰਘ ਦੀ ਚੜ੍ਹਦੀ ਕਲਾ ਹੋਣੀ ਤਾਂ ਪੰਥ ਦੀ ਮਿਹਰ ਦੀ ਨਜ਼ਰ ਹੋ ਜਾਂਦੀ ਹੈ ਉਸ ਤੇ। ਹੁਣ ਉਹ ਸਮਾਂ ਆ ਜੁੜਿਆ ਹੈ, ਭਾਈ ਕਪੂਰ ਸਿੰਘ ਤੇ ਪੰਥ ਨੇ ਮਿਹਰ ਦੀ ਨਿਗਾਹ ਕੀਤੀ ਹੈ ਤੇ ਪੰਥ ਖਾਲਸਾ ਜਿਹੜਾ ਹੈ ਉਹ ਭਾਈ ਕਪੂਰ ਸਿੰਘ ਤੇ ਤਰੁੱਠਿਆ ਹੈ।
ਦੋਹਰਾ। ਤਹਾਂ ਸਿੰਘ ਇਕ ਪਨੋ ਪੜਤ ਬਾਣੀ ਗੁਰ ਲਾਲ।
ਆਖਿਆ ਗੁਰੂ ਕਾ ਲਾਲ ਇੱਕ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਇੱਕ ਪਾਸੇ ਉਹ ਗੁਰਬਾਣੀ ਦਾ ਨਿਤਨੇਮ ਕਰ ਰਿਹਾ ਸੀ। ਬਾਣੀ ਪੜ੍ਹਦਿਆਂ ਪੜ੍ਹਦਿਆਂ ਇਹ ਤੁਕ ਆ ਗਈ ਕਿ ਟਹਿਲ ਸੇਵਾ ਤੋਂ ਹੀ ਰੁਤਬਾ ਪ੍ਰਾਪਤ ਹੁੰਦਾ ਹੈ, ਜਿਸ ਤੇ ਸਾਧੂ ਗੁਰੂ ਕਿਰਪਾਲ ਹਨ ਉਸੇ ਨੂੰ ਇਹ ਰੁਤਬਾ ਪ੍ਰਾਪਤ ਹੁੰਦਾ ਹੈ।
ਟਹਿਲ ਮਹਿਲ ਤਾਕੋ ਮਿਲੈ ਜਾ ਕੋ ਸਾਧ ਕਿਰਪਾਲ।
ਬਾਣੀ ਪੜ੍ਹਦਿਆਂ ਪੜ੍ਹਦਿਆਂ ਸਿੰਘ ਨੇ ਆਖਿਆ ਵੀ ਉਸੇ ਨੂੰ ਟਹਿਲ ਕਰਦਿਆਂ ਕਰਦਿਆਂ ਮਹਿਲ ਪ੍ਰਾਪਤ ਹੁੰਦੇ ਨੇ ਜਿਸ ਤੇ ਗੁਰੂ ਦੀ ਕਿਰਪਾ ਬਖਸ਼ਿਸ਼ ਹੁੰਦੀ ਹੈ। ਇਉਂ ਕਹਿੰਦੇ ਅੱਜ ਨਵਾਬ ਕਪੂਰ ਭਾਈ ਕਪੂਰ ਸਿੰਘ ਦੇ ਉੱਤੇ ਕਿਰਪਾ ਹੋਈ ਹੈ।
ਚੌਪਈ ਸਿੰਘ ਕਪੂਰ ਝੱਲੈ ਪੱਖੋ ਥੋਈ, ਕਿਰਪਾ ਨਜ਼ਰ ਪੰਥ ਉਸ ਵੱਲ ਹੋਈ।
ਭਾਈ ਕਪੂਰ ਸਿੰਘ ਅੱਗੇ ਪੰਥ ਨੂੰ ਪੱਖਾ ਝੱਲ ਰਹੇ ਸਨ, ਉਹਦੇ ਵੱਲ ਪੰਥ ਦੀ ਕਿਰਪਾ ਦ੍ਰਿਸ਼ਟੀ ਹੋ ਗਈ, ਮਿਹਰ ਦੀ ਨਿਗਾਹ ਹੋ ਗਈ ਹੈ ਖਾਲਸੇ ਵੱਲੋਂ।
ਆਵਾਜ਼ ਅਕਾਲੋਂ ਪੰਥੈ ਸੁਨ ਪਾਈ, ਗੁਰੂ ਗ੍ਰੰਥ ਬਚ ਮੰਨ ਲਿਓ ਭਾਈ।
ਅਤੇ ਜਦੋਂ ਸਿੰਘਾਂ ਨੇ ਇਹ ਗੁਰਬਾਣੀ ਦੀ ਤੁਕ ਪੜ੍ਹੀ, ਟਹਿਲ ਮਹਿਲ ਤਾਂ ਕੋ ਮਿਲੈ ਜਾ ਕੋ ਸਾਧ ਕਿਰਪਾਲ, ਅਕਾਲ ਤਖਤ ਤੋਂ ਇੱਕ ਮੁਖੀਆ ਸਿੰਘ ਬੋਲਿਆ, ਖਾਲਸਾ ਜੀ ਆਹ ਦੇਖੋ ਬਾਣੀ ਦੀ ਤੁਕ ਕਹਿ ਰਹੀ ਹੈ। ਜਦੋਂ ਅਕਾਲੀ ਬਾਣੀ ਦੀ ਆਵਾਜ਼ ਖਾਲਸੇ ਨੇ ਸੁਣੀ, ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਕ ਹੈ, ਇਸ ਨੂੰ ਮੰਨ ਲਓ ਭਾਈ।
ਟਹਿਲ ਕਰ ਤਿਸ ਮਹਿਲ ਪਚਾਵੋ, ਕਪੂਰ ਸਿੰਘ ਕੋ ਸਿਰੋ ਪਾਉ ਪਹਿਰਾਵੋ।
ਇਹ ਖਾਲਸੇ ਪੰਥ ਦੀ ਟਹਿਲ ਕਰ ਰਿਹਾ ਹੈ, ਇਸ ਨੂੰ ਉੱਚੀ ਪਦਵੀ ਦੇ ਦਿਓ ਖਾਲਸਾ ਜੀ, ਨਵਾਬੀ ਦਾ ਸਿਰੋਂ ਪਾਓ, ਭਾਈ ਕਪੂਰ ਸਿੰਘ ਨੂੰ ਪਹਿਨਾਓ ਖਾਲਸਾ ਜੀ। ਇਉਂ ਬਚਨ ਹੋ ਗਿਆ ਸਿੰਘ ਦਾ।
ਕਹਿਓ ਪੰਥ ਚੱਕੋ ਸਿੰਘ ਭੁਜੰਗੀ, ਕਰ ਕਰ ਕੁਨਸ ਉਨਾਖੀ ਚੰਗੀ।
ਤਾਂ ਖਾਲਸੇ ਪੰਥ ਨੇ ਹੁਕਮ ਕੀਤਾ ਕਿ ਭੁਜੰਗੀ ਸਿੰਘਾ ਉੱਠ ਭਾਈ, ਪੁਸ਼ਾਕ ਨਵਾਬੀ ਦੀ ਪ੍ਰਾਪਤ ਕਰ। ਖਾਲਸੇ ਨੂੰ ਨਮਸਕਾਰ ਕਰਕੇ ਉਹ ਸਿੰਘ ਨੇ ਸੋਹਣਾ ਬਚਨ ਆਖਿਆ।
ਪੰਜ ਭੁਜੰਗੀਆਂ ਨਾ ਚਰਨੀ ਛੁਆਏ, ਧਰੋ ਸੀਸ ਮੋਹਿ ਪਵਿੱਤਰ ਕਰਾਏ।
ਪੰਜ ਸਿੰਘਾਂ ਦੇ ਚਰਨਾਂ ਨਾਲ ਇਹ ਨਵਾਬੀ ਦੀ ਪੁਸ਼ਾਕ ਛੁਹਾ ਕੇ ਪਵਿੱਤਰ ਕਰਕੇ ਸਿਰੋਂ ਪਾਓ, ਮੇਰੇ ਸੀਸ ਤੇ ਰੱਖੋ ਖਾਲਸਾ ਜੀ।
ਪੰਜ ਭੁਜੰਗੀਆਂ ਚਰਨ ਬਲ ਪਾਈ, ਸਿੰਘ ਸਸੋ ਹੋਏ ਪਰਬਤ ਭੈ ਰਾਈ।
ਪੰਜ ਸਿੰਘਾਂ ਦੇ ਚਰਨਾਂ ਦਾ ਬਲ ਪਾ ਕੇ ਸਹੇ ਖਰਗੋਸ਼ ਤੋਂ ਸ਼ੇਰ ਹੋ ਜਾਂਦਾ ਹੈ। ਸਹਾ ਖਰਗੋਸ਼ ਤੋਂ ਸ਼ੇਰ ਹੋ ਜਾਂਦਾ ਹੈ, ਰਾਈ ਤੋਂ ਪਹਾੜ ਹੋ ਜਾਂਦਾ ਹੈ। ਇੰਨਾ ਬਲ ਦੱਸਿਆ ਹੈ ਸਿੰਘਾਂ ਦੇ ਚਰਨਾਂ ਦਾ।
ਬਾਜਨ ਕੋ ਚਿੜੀਆਂ ਤੋਰ ਖਾਏ, ਪਾਵੈ ਖਾਲਸੋ ਬਲ ਜੇ ਮਾਹੇ।
ਬਾਜਾਂ ਨੂੰ ਚਿੜੀਆਂ ਤੋੜ ਖਾਂਦੀਆਂ ਹਨ। ਖਾਲਸਾ ਪੰਥ ਜਿਸ ਵਿੱਚ ਬਲ ਪਾ ਦੇਵੇ, ਖਾਲਸੇ ਦੇ ਚਰਨੀ ਜਿਹੜਾ ਲੱਗ ਜਾਵੇ, ਭਾਵ ਜਿਹੜੇ ਗਿੱਦੜ ਬਿਰਤੀ ਲੋਕ ਮਿਲਦੇ ਨੇ, ਕਮਜ਼ੋਰ ਮਿਲਦੇ ਨੇ, ਉਹ ਵੀ ਸ਼ੇਰਾਂ ਦੀ ਨਿਆਈ ਹੋ ਜਾਂਦੇ ਹਨ। ਇਹ ਖਾਲਸਾ ਪੰਥ ਦੇ ਚਰਨਾਂ ਵਿੱਚ ਬਲ ਦੱਸਿਆ ਹੈ। ਇਤਨਾ ਪ੍ਰਤਾਪੀ ਖਾਲਸਾ ਹੈ।
ਹੋਏ ਪ੍ਰਸੰਨ ਬਿਦ ਖਾਲਸਾ ਕਰੀ, ਪਿਸ਼ਾਕ ਨਵਾਬੀ ਕਪੂਰ ਸਿੰਘ ਧਰੀ।
ਖਾਲਸੇ ਨੇ ਪ੍ਰਸੰਨ ਹੋ ਕੇ ਵਿਧੀ ਕੀਤੀ, ਨਵਾਬੀ ਦੀ ਪੁਸ਼ਾਕ ਜਿਹੜੀ ਪੰਜ ਸਿੰਘਾਂ ਦੇ ਚਰਨਾਂ ਨੂੰ ਛੁਹਾ ਲਈ ਹੈ ਤੇ ਨਵਾਬੀ ਦੀ ਖਿਲਤ ਭਾਈ ਕਪੂਰ ਸਿੰਘ ਦੇ ਸਿਰ ਤੇ ਰੱਖੀ ਹੈ।
ਦੋਹਰਾ ਕਪੂਰ ਸਿੰਘ ਨਵਾਬੀ ਭਈ, ਤੋ ਸਿੰਘਨ ਬਦਿਓ ਪ੍ਰਤਾਪ।
ਭਾਈ ਰਤਨ ਸਿੰਘ ਜੀ ਕਹਿੰਦੇ ਹਨ, ਜਦੋਂ ਭਾਈ ਕਪੂਰ ਸਿੰਘ ਜੀ ਨੂੰ ਨਵਾਬੀ ਦੀ ਖਿਲਤ ਪਹਿਨਾ ਦਿੱਤੀ ਇਹਨਾਂ ਦੀ ਨਵਾਬੀ ਵੇਲੇ, ਤਦੋਂ ਖਾਲਸੇ ਦਾ ਬਹੁਤ ਪ੍ਰਤਾਪ ਵਧਿਆ ਹੈ। ਖਾਲਸਾ ਜੀ ਬੁੱਢੇ ਦਲ ਦੇ ਤੀਜੇ ਜਥੇਦਾਰ ਸਨ।
ਤੁਰਕ ਖੁਸ਼ਾਮਦ ਬਹੁ ਕਰੈ, ਟਕ ਦਏ ਘੱਲ ਆਪ।
ਤੁਰਕਾਂ ਦੀ ਬੜੀ ਖੁਸ਼ਾਮਦ ਕਰਦੇ ਹਨ। ਤੁਰਕ ਖਾਲਸੇ ਦੀ ਬੜੀ ਖੁਸ਼ਾਮਦ ਕਰਦੇ ਹਨ। ਜਿਹੜਾ ਖਾਲਸੇ ਨੇ ਤੁਰਕਾਂ ਤੋਂ ਰਜ਼ੀਨਾ ਲੈਣਾ ਕਰਿਆ ਸੀ, ਉਹ ਆਪਣੇ ਆਪ ਹੀ ਬਿਨਾਂ ਪੁੱਛੇ ਤੋਂ, ਬਿਨਾਂ ਸੱਦੇ ਤੋਂ ਲਿਆ ਕੇ ਅੰਮ੍ਰਿਤਸਰ ਖਾਲਸੇ ਦੇ ਅੱਗੇ ਹਾਜ਼ਰ ਕਰਦੇ ਹਨ।
ਚੌਪੇ ਪੰਥ ਓਲੇ ਸੁਖ ਅਸਲਮ ਖਾਂ ਪਾਇਓ, ਟਕੇ ਬਚੇ ਮਦ ਲਾਹੌਰ ਬਹਾਇਓ।
ਪੰਥ ਦਾ ਓਹਲਾ ਲੈ ਕੇ, ਪੰਥ ਦਾ ਆਸਰਾ ਲੈ ਕੇ ਲਾਹੌਰ ਦੇ ਸੂਬੇਦਾਰ ਅਸਲਮ ਖਾਨ ਨੇ ਸੁੱਖ ਪ੍ਰਾਪਤ ਕੀਤਾ, ਕਿਉਂਕਿ ਬਾਦਸ਼ਾਹੀ ਮਾਮਲੇ ਦੀ ਉਗਰਾਹੀ ਉਗਰਾਹੁਣ ਲੱਗ ਪਿਆ ਹੈ। ਸਿੰਘ ਇੱਥੇ ਬੈਠ ਬੈਠੇ ਬਿਠਾਏ ਮਾਮਲਾ ਲੈ ਲੈਂਦੇ ਹਨ। ਹੁਣ ਲੁੱਟ ਮਾਰ ਬੰਦ ਕਰ ਦਿੱਤੀ ਹੈ ਖਾਲਸੇ ਨੇ, ਉਸ ਨੂੰ ਸੁੱਖ ਦਾ ਸਾਹ ਆਇਆ ਹੈ।
ਪੰਥੇ ਕੀ ਬੈ ਘੂਰ ਘਲਾਵੈ, ਬਲਾਏ ਬੁਰੀ ਬੈ ਪੰਥ ਬਤਾਵੈ।
ਟਕੇ ਬੱਚੇ ਮੱਧ ਲਾਹੌਰ ਬਹਾਇਓ।
ਹੁਣ ਟਕੇ ਦੇਣ ਦੀ ਦੇਣੇ ਵੀ ਬਚ ਗਏ ਹਨ ਅਤੇ ਲਾਹੌਰ ਵਿੱਚ ਟਿਕ ਕੇ ਬੈਠ ਗਏ ਅਸਲਮ ਖਾਂ। ਸਰਕਾਰੀ ਮਾਮਲਾ ਵੀ ਦਿੱਲੀ ਨੂੰ ਦੇਣ ਤੋਂ ਹਟ ਗਿਆ ਅਸਲਮ ਖਾਂ। ਪੰਥ ਇਸ ਤੋਂ ਘੂਰ ਕੇ, ਉਹ ਤੁਰਕਾ ਮਾਮਲਾ ਨਹੀਂ ਆਇਆ, ਛੇਤੀ ਕਰ, ਨਹੀਂ ਤੇ ਫਿਰ ਖਾਲਸਾ ਲੱਗਿਆ ਆਉਣ। ਇਉਂ ਪੰਥ ਲਾਹੌਰ ਦੇ ਸੂਬੇਦਾਰ ਨੂੰ ਘੂਰੀ ਦਿੰਦਾ ਹੈ ਤੇ ਅਸਲਮ ਖਾਂ ਅੱਗੋਂ ਕਹਿੰਦਾ ਹੈ, ਲਓ ਮਹਾਰਾਜ ਜੀ, ਹੁਣ ਹੀ ਆਇਆ ਹਾਂ, ਦੇਰੀ ਹੋ ਗਈ ਹੈ, ਗੁਸਤਾਖੀ ਮਾਫ ਕਰ ਦਿਓ।
ਬਾਰਾਂ ਪਿੰਡ ਦਏ ਜਗੀਰ ਲਿਖਾਈ, ਗੁਰੂ ਚੱਕ ਸਿਉ ਦਏ ਲਗਾਈ।
ਜੇ ਕੋਈ ਪੁੱਛਦਾ ਹੈ, ਨਵਾਬ ਸਾਹਿਬ ਤੁਸੀਂ ਇਹਨਾਂ ਨੂੰ ਸ਼ਾਨੀ ਕਿਉਂ ਭਰਦੇ ਹੋ? ਤਾਂ ਅੱਗੋਂ ਕਹਿੰਦਾ ਹੈ ਅਸਲਮ ਖਾਂ ਕਿ ਬੁਰੀ ਬਲਾ ਹੈ, ਤੂੰ ਸ਼ੁਕਰ ਕਰ ਇਹਨਾਂ ਨੂੰ ਦਿੱਤਿਆਂ ਜਾਨ ਸੌਖੀ ਹੈ। ਸ਼੍ਰੀ ਅੰਮ੍ਰਿਤਸਰ ਦੇ ਬਾਰਾਂ ਪਿੰਡਾਂ ਦੀ ਜ਼ਗੀਰ ਲਿਖਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਮ ਲਿਖਵਾ ਦਿੱਤੀ ਹੈ ਬਾਰਾਂ ਪਿੰਡ ਦੀ ਜਗੀਰ।
ਕਹਿ ਸਿੰਘ ਮੈਂ ਰੱਖੇ ਪਰਚਾਏ, ਜੇ ਹੁੱਤੇ ਥੇ ਬੁਰੀ ਬਲਾਏ।
ਉਧਰ ਦਿੱਲੀ ਦੇ ਪਾਤਸ਼ਾਹ ਨੂੰ ਕਹਿੰਦਾ ਨਵਾਬ ਕਿ ਮੈਂ ਸਿੰਘਾਂ ਨੂੰ ਪਰਚਾ ਕੇ ਰੱਖਿਆ ਹੋਇਆ ਹੈ, ਹੁਣ ਇਹ ਲੁੱਟ ਮਾਰ ਬੰਦ ਕਰ ਜਾਂਦੇ ਕਰ ਗਏ ਹਨ, ਹੁਣ ਅੱਗੇ ਨੂੰ ਮਾਮਲਾ ਸ਼ਾਇਦ ਅਗਰਾਉਣਾ ਸ਼ੁਰੂ ਹੋ ਜਾਏ। ਇਹ ਜਿਹੜੇ ਬੁਰੀ ਬਲਾ ਸਨ, ਜਿਨ੍ਹਾਂ ਦਾ ਕੋਈ ਟਾਕਰਾ ਨਹੀਂ ਸੀ ਕਰ ਸਕਦਾ, ਇਹ ਮੈਂ ਟਿਕਾ ਲਏ ਹਨ।
ਟਕੇ ਮਹੀਨਾ ਅੱਗੇ ਲੈ, ਤੋ ਮੁਲਖਈਏ ਦੁੱਖ ਨਾ ਦੇ।
ਆਖਿਆ ਇਹ ਟਕੇ ਮਹੀਨਾ ਪਹਿਲਾਂ ਹੀ ਲੈਂਦੇ ਹਨ, ਮਹੀਨਾ ਲੰਘੇ ਤੋਂ ਬਾਅਦ ਨਹੀਂ, ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਲੈ ਲੈਂਦੇ ਨੇ। ਫਿਰ ਕਿਸੇ ਮੁਲਕ ਵਾਲੇ ਨੂੰ ਦੁੱਖ ਨਹੀਂ ਦਿੰਦੇ ਤੇ ਉਸ ਦੇ ਵਿੱਚ ਦੇਰੀ ਹੋਵੇ ਤਦ ਲੁੱਟ ਮਾਰ ਸ਼ੁਰੂ ਕਰ ਦਿੰਦੇ ਹਨ ਤੇ ਉਸੇ ਸਮੇਂ ਮਾਮਲਾ ਅਗਰਾਹੁਣਾ ਸ਼ੁਰੂ ਕਰ ਦਿੰਦੇ ਹਨ।